ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੇ ਮਾਧਿਅਮ ਰਾਹੀਂ ਆਪਣੇ ਜਿੰਨੇ ਵੀ ਇਸ ਚੈਨਲ ਦੇ ਨਾਲ ਜੁੜੇ ਆ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਕੱਲ ਦੀ ਚੈਨਲ ਨੇ ਜੋ ਮੇਰੀ ਇੱਕ ਖਬਰ ਚਲਾਈ ਆ ਕਿ ਹਰਮਿੰਦਰ ਸਿੰਘ ਸੰਧੂ ਨੂੰ ਹੋਈ ਇੱਕ ਸਾਲ ਦੀ ਕੈਦ, ਉਹਦੇ ਵਿੱਚ ਉਹਨਾਂ ਨੇ ਇਹ ਵੀ ਲਿਖਿਆ ਕਿ ਸਰਕਾਰੀ ਕੰਮ 'ਚ ਵਿਘਨ ਪਾਉਣ ਤੇ ਇੱਕ ਸਾਲ ਦੀ ਕੈਦ ਹੋਈ ਔਰ ਦੂਸਰਾ ਸਰਪੰਚ ਨਾਲ ਕੁੱਟਮਾਰ ਕਰਨ ਤੇ ਇੱਕ ਸਾਲ ਦੀ ਕੈਦ ਹੋਈ ਹੈ। ਮੈਂ ਇਹਦੇ ਵਿੱਚ ਤੁਹਾਨੂੰ ਇਹ ਕਲੀਅਰ ਕਰ ਦੇਣਾ ਚਾਹੁੰਦਾ। ਪਹਿਲੀ ਗੱਲ ਤਾਂ ਇਹ ਕਿ ਦੋ ਹਜ਼ਾਰ ਅਠਾਰਾਂ ਸੰਨ ਦੇ ਵਿੱਚ ਜੋ ਸਾਡੇ ਕਾਂਗਰਸ ਦੀ ਸਰਕਾਰ ਸੀ ਔਰ ਉਹਦੇ ਵਿੱਚ ਮੇਰੇ ਤੇ ਪਰਚਾ ਕੀਤਾ ਗਿਆ ਕਿ ਸਰਕਾਰੀ ਕੰਮ ਨੂੰ ਰੋਕਿਆ ਜਾ ਰਿਹਾ, ਔਰ ਮਾਨਯੋਗ ਅਦਾਲਤ ਨੇ ਮੈਨੂੰ ਉਸ ਪਰਚੇ ਦੇ ਵਿੱਚੋਂ ਜਿਹੜਾ ਸਾਡੇ ਤੇ ਦੋਸ਼ ਲਗਾਇਆ ਗਿਆ ਸੀ ਕਿ ਇਹ ਸਰਕਾਰੀ ਕੰਮ 'ਚ ਵਿਘਨ ਪਾ ਰਹੇ ਆ, ਉਹਦੇ ਵਿੱਚ ਮੈਨੂੰ ਬਾਇੱਜ਼ਤ ਬਰੀ ਕੀਤਾ। ਔਰ ਜਿਹੜਾ ਕੁੱਟਮਾਰ ਹੋਈ ਆ ਇਹ ਕਹਿ ਰਹੇ ਆ, ਉਹਦੇ ਵਿੱਚ ਸਾਨੂੰ ਇੱਕ ਸਾਲ ਦਾ ਸਾਡੇ ਤੇ ਪ੍ਰੋਬੇਸ਼ਨ ਪੀਰੀਅਡ ਲਗਾਇਆ ਗਿਆ, ਸਾਨੂੰ ਵਾਰਨਿੰਗ ਦਿੱਤੀ ਗਈ ਆ ਕਿ ਇੱਕ ਸਾਲ ਦੇ ਵਿੱਚ ਤੁਸੀਂ ਕੋਈ ਵੀ ਇਦਾਂ ਦਾ ਲੜਾਈ ਝਗੜਾ ਨਹੀਂ ਕਰਨਾ। ਸੋ ਮੈਂ ਤੁਹਾਨੂੰ ਵੀ ਕਹਿਣਾ ਚਾਹੁੰਦਾ ਵੀ ਬੜੀ ਮਿਹਰਬਾਨੀ ਹੈ ਜੀ ਤੁਹਾਡੀ, ਤੁਸੀਂ ਘੱਟੋ ਘੱਟ ਸਾਡਾ ਵਰਜਨ ਤਾਂ ਲਿਆ। ਔਰ ਮੈਂ ਬਾਕੀ ਚੈਨਲ ਵਾਲਿਆਂ ਨੂੰ ਵੀ ਇਹ ਬੇਨਤੀ ਕਰਦਾ ਵੀ ਘੱਟੋ ਘੱਟ ਜਿਹੜੀ ਵੀ ਖਬਰ ਲਾਉਣੀ ਹੁੰਦੀ ਆ ਜਾਂ ਕੋਈ ਵੀ ਤੁਸੀਂ ਠੀਕ ਆ ਤੁਹਾਡਾ ਚੈਨਲ ਤੁਹਾਨੂੰ ਖਬਰ ਪ੍ਰਕਾਸ਼ਿਤ ਕਰਨੇ ਨੂੰ ਕਹਿ ਦਿੰਦਾ, ਇੱਕ ਵਾਰ ਜ਼ਰੂਰ ਦੂਸਰੇ ਬੰਦੇ ਦਾ ਵੀ ਵਰਜ਼ਨ ਲੈ ਲਿਆ ਕਰੋ। ਇੱਕ ਪਾਸੇ ਵਾਲੀ ਗੱਲ ਸੁਣ ਕੇ ਤੁਸੀਂ ਇਹ ਕਿਸੇ ਦੀ ਛਵੀ ਨੂੰ ਖਰਾਬ ਕਰਨ ਵਾਲਾ ਕੰਮ ਨਾ ਕਰੋ, ਕਿਉਂਕਿ ਜੇ ਜੇ ਅੱਜ ਅਸੀਂ ਦੇਖਿਆ ਜਾਵੇ ਜਿਹੜੇ ਸਾਡੇ ਵਿਰੋਧੀ ਆ ਉਹਨਾਂ ਦੇ ਮਨ ਦੀ ਤਾਂ ਇੱਛਾ ਬਹੁਤ ਸੀ ਵੀ ਅਸੀਂ ਇਹਨਾਂ ਨੂੰ ਇੱਕ ਸਾਲ ਦੀ ਕੈਦ ਕਰਾ ਦਈਏ, ਪਰ ਸੱਚੇ ਪਾਤਸ਼ਾਹ ਨੇ, ਗੁਰੂ ਹਰਰਾਏ ਸਾਹਿਬ ਨੇ ਬੜੀ ਕਿਰਪਾ ਕੀਤੀ ਔਰ ਅੱਜ ਅਸੀਂ ਤੁਹਾਡੇ ਵਿਚਕਾਰ ਬੈਠੇ ਆ। ਮੈਂ ਪੂਰੀ ਚੜ੍ਹਦੀ ਕਲਾ ਦੇ ਵਿੱਚ ਆ। ਮੇਰੇ ਕੋਈ ਵਰਜ਼ਨ ਦੇਣ ਤੋਂ ਪਹਿਲਾਂ ਹੀ ਤੁਸੀਂ ਦੇਖ ਰਹੇ ਆ ਕਿ ਉਸ ਚੈਨਲ ਦਾ ਹਾਲ ਕੀ ਕੀਤਾ ਲੋਕਾਂ ਨੇ, ਜੋ ਉੱਥੇ ਕਮੈਂਟ ਆ ਰਹੇ ਆ ਉਹਨਾਂ ਦੇ ਵਿੱਚ ਮੇਰੇ ਚਾਹਣ ਵਾਲਿਆਂ ਨੇ, ਮੇਰੇ ਚਹੇਤਿਆਂ ਨੇ ਮੇਰੇ ਕਹਿਣ ਤੋਂ ਬਗੈਰ ਹੀ ਵੀ ਇਹ ਖਬਰ ਝੂਠੀ ਹੈ, ਕਿਉਂਕਿ ਜੇ ਉਹ ਮਾਨਯੋਗ ਅਦਾਲਤ ਨੇ ਸਾਨੂੰ ਇਹ ਪ੍ਰੋਬੇਸ਼ਨ ਪੀਰੀਅਡ ਲਗਾਇਆ ਤੇ ਇਹਦੇ ਉਹ ਸਾਨੂੰ ਸਿਰ ਮੱਥੇ ਆ, ਬਾਕੀ ਕੋਈ ਗੱਲ ਨਹੀਂ, ਮਾਨਯੋਗ ਅਦਾਲਤਾਂ ਇਸ ਤੋਂ ਉੱਪਰ ਵੀ ਆ, ਅਸੀਂ ਇਹਦੇ ਲਈ ਵੀ ਅਪੀਲ ਲਾਵਾਂਗੇ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ
ਜੀ ਸਾਰਿਆਂ ਨੂੰ। ਪਹਿਲਾਂ ਤਾਂ ਇਹ ਮਾਮਲਾ ਜੀ ਦੋ ਹਜ਼ਾਰ ਅਠਾਰਾਂ ਦਾ, ਜਦੋਂ ਮੈਂ ਉਸ ਮੌਕੇ ਤੇ ਮੌਜੂਦਾ ਸਰਪੰਚ ਸੀ, ਪਿੰਡ ਵਿੱਚ ਸਾਡੇ ਕੋਲ ਵੱਲੋਂ ਇਹ ਸੀਵਰੇਜ ਪਾਇਆ ਜਾ ਰਿਹਾ ਸੀ ਸਰਕਾਰ ਦੀ ਮਨਜ਼ੂਰੀ ਦੇ ਦੌਰਾਨ, ਤੇ ਉਸ ਦੌਰਾਨ ਹੀ ਇਹਨਾਂ ਨੇ ਅ, ਜਦੋਂ ਇਹਨਾਂ ਦੇ ਘਰ ਤੋਂ ਥੋੜ੍ਹੀ ਜਿਹੀ ਦੂਰੀ ਤੇ ਅਸੀਂ ਸੀਗੇ ਤਾਂ ਇਹਨਾਂ ਨੇ ਸਾਡੇ ਅ, ਟੀਮ ਮੈਂਬਰਾਂ ਤੇ ਮਨਰੇਗਾ ਦੇ ਥਰੂ ਸਾਡਾ ਇਹ ਪੈ ਰਿਹਾ ਸੀਗਾ ਜਿਹੜਾ ਸੀਵਰੇਜ ਸੀਗਾ ਸਾਡੇ ਤੇ, ਇਹਨਾਂ ਨੇ ਪਰਿਵਾਰਕ ਮੈਂਬਰਾਂ ਨੇ ਹਰਮਿੰਦਰ ਸੰਧੂ, ਇਹਨਾਂ ਦੇ ਪਿਤਾ ਜੀ ਸੁਰਿੰਦਰਪਾਲ ਸੰਧੂ, ਰਛਪਾਲ ਸੰਧੂ ਤੇ ਉਹਨਾਂ ਦਾ ਲੜਕਾ ਗਗਨ ਸੰਧੂ ਤੇ ਇਹਨਾਂ ਦਾ ਇੱਕ ਭਤੀਜਾ ਮਨਰਾਜ ਸੰਧੂ, ਤੇ ਇਹਨਾਂ ਨੇ ਸਾਡੇ ਤੇ ਬਕਾਇਦਾ ਹਮਲਾ ਕਰਤਾ ਡਾਂਗਾ ਸੋਟਿਆਂ ਨਾਲ ਤੇ ਕਹੀਆਂ ਲੈ ਕੇ ਭੱਜੇ, ਜਾਨਲੇਵਾ ਹਮਲਾ ਸੀਗਾ ਉਹ। ਜਿਸ ਦੌਰਾਨ ਅਸੀਂ ਇਹਨਾਂ ਦੇ ਉੱਤੇ ਉਹ ਦੋ ਹਜ਼ਾਰ ਅਠਾਰਾਂ 'ਚ ਇੱਕ ਐਫ ਆਈ ਆਰ ਦਰਜ ਕਰਾਈ ਸੀ, ਜਿਹਦਾ ਕਿ ਦੋ ਦਿਨ ਪਹਿਲਾਂ ਮਾਨਯੋਗ ਅਦਾਲਤ ਸ਼੍ਰੀ ਮਹਿਕ ਸੱਭਰਵਾਲ ਜੀ ਦੀ ਕੋਰਟ 'ਚੋਂ ਫੈਸਲਾ ਆਇਆ, ਜੋ ਕਿ ਇਹਨਾਂ ਨੂੰ ਪੰਜਾਂ ਨੂੰ ਇੱਕ ਸਾਲ ਦੀ ਕੈਦ ਤੇ ਪੰਦਰਾਂ ਪੰਦਰਾਂ ਸੌ ਰੁਪਈਆ ਜੁਰਮਾਨਾ ਉਹਦੇ ਵਿੱਚ ਉਹਨਾਂ ਨੇ ਸੁਣਾਇਆ ਆ। ਤੇ ਉਹਦੇ ਵਿੱਚ ਇਹ ਜਿਹੜਾ ਫੈਸਲਾ ਆ, ਸਾਡੇ ਲਈ ਤਾਂ ਇਹ ਬਹੁਤ ਅੱਛਾ ਫੈਸਲਾ ਨਹੀਂ ਹੈ, ਕਿਉਂਕਿ ਅਸੀਂ ਅੱਜ ਇਹਨਾਂ ਦੀਆਂ ਰਜਿਸਟ ਆਪਣੇ ਰਜਿਸਟਰਡ ਕਾਪੀਆਂ ਅਪਲਾਈ ਕਰਕੇ ਆਏ ਹਾਂ ਤੇ ਅਸੀਂ ਇਹਦੀ ਇੱਕ ਅਪੀਲ ਪਾਵਾਂਗੇ ਸੈਸ਼ਨ ਦੇ ਵਿੱਚ ਤੇ ਫੈਸਲਾ ਇਹਦੀ ਸਜ਼ਾ ਜਿਹੜੀ ਜ਼ਿਆਦਾ ਹੋਣੀ ਚਾਹੀਦੀ ਆ, ਸਰਕਾਰੀ ਕੰਮ 'ਚ ਵਿਘਨ ਪਾਉਣਾ ਔਰ ਮੌਜੂਦਾ ਸਰਪੰਚ ਤੇ ਹਮਲਾ ਕਰਨਾ। ਅ, ਨਹੀਂ ਜੀ, ਜਿਹੜੀ ਸਜ਼ਾ ਤਿੰਨ ਸਾਲ ਤੋਂ ਘੱਟ ਹੁੰਦੀ ਆ ਉਹਦੀ ਮੌਕੇ ਤੇ ਕੋਰਟ ਵੱਲੋਂ ਬੇਲ ਦੇ ਦਿੱਤੀ ਜਾਂਦੀ ਆ ਤੇ ਅੱਗੇ ਅਪੀਲ ਪਾਉਣ ਦਾ ਟਾਈਮ ਦਿੱਤਾ ਜਾਂਦਾ ਹੈ, ਤੇ ਇਸੇ ਕਰਕੇ ਸਾਨੂੰ ਵੀ ਇਹੀ ਲੱਗਦਾ ਵੀ ਸਜ਼ਾ ਘੱਟ ਆ, ਅਪੀਲ ਅਸੀਂ ਪਾਵਾਂਗੇ ਵੀ ਸਜ਼ਾ ਜ਼ਿਆਦਾ ਹੋਣੀ ਚਾਹੀਦੀ ਹੈ।
ਹੂੰ ਹੂੰ ਜਦੋਂ ਇਹ ਮਾਮਲਾ ਉਜਾਗਰ ਹੋਇਆ ਸੀ, ਉਹ ਤੁਸੀਂ ਕਾਂਗਰਸ 'ਚ ਸੀਗੇ, ਉਹ ਆਮ ਆਦਮੀ ਪਾਰਟੀ ਦੇ ਵਿੱਚ, ਕਿਤੇ ਰਾਜਨੀਤੀ ਨੂੰ ਲੈ ਕੇ ਨਹੀਂ ਇਹ?
ਜੀ। ਅ ਦੇਖੋ, ਇਹਦੇ ਵਿੱਚ ਤਾਂ ਕੋਈ ਗੱਲ ਨਹੀਂ ਹੈਗੀ, ਸਾਰਾ ਪਿੰਡ ਗਵਾਹ ਹੈ ਇਸ ਗੱਲ ਦਾ ਤੇ ਮੌਕੇ ਦੇ ਉੱਤੇ ਕੰਮ ਚੱਲ ਰਿਹਾ ਸੀਗਾ ਸੀਵਰੇਜ, ਜਿਸ ਸੀਵਰੇਜ ਨੂੰ ਇਹ ਗਲਤ ਕਹਿ ਰਹੇ ਸੀ, ਬਾਅਦ ਚ ਆਪਣੀ ਸਰਪੰਚੀ 'ਚ ਵੀ ਇਹਨੇ ਉਸੇ ਹੀ ਦ- ਸੀਵਰੇਜ ਦੇ ਵਿੱਚ ਪਿੰਡ ਦੀਆਂ ਸਾਰੀਆਂ ਨਾਲੀਆਂ ਨੂੰ ਅਟੈਚ ਕੀਤਾ ਆ। ਤੇ ਇਹਦੇ ਵਿੱਚ ਕੋਈ ਇਹਦੇ ਵਿੱਚ ਕੋਈ ਇਹਦਾ ਹੈ ਨਹੀਂ ਕੋਈ ਰਾਜਨੀਤਿਕ ਕੋਈ ਵਜ੍ਹਾ ਹੈਗੀ ਆ। ਤੇ ਬਾਕੀ ਰਹੀ ਗੱਲ ਇਹ ਇਹਨਾਂ ਨੇ ਆਪਣੇ ਆਪ ਨੂੰ ਹੁਣ ਕਹਿ ਤਾਂ ਇਹ ਰਹੇ ਆ ਵੀ ਅਸੀਂ ਝਾੜੂ ਪਾਰਟੀ ਦੇ ਹੈਗੇ ਆ ਜੀ, ਕਰਿੰਦੇ ਆ, ਪਰ ਇਹਨਾਂ ਨੇ ਜਿਹੜੀ ਆ ਹੁਣ ਇਲੈਕਸ਼ਨ ਹੋਈ ਐਮਐਲਏ ਦੀ, ਉਹਦੇ ਵਿੱਚ ਇਹਨਾਂ ਨੇ ਡਟ ਕੇ ਜਿਹੜਾ ਵਿਰੋਧ ਕੀਤਾ ਆ ਆਪਣੀ ਝਾੜੂ ਪਾਰਟੀ ਦਾ, ਤੇ ਇਹਨਾਂ ਨੇ ਸਾਰੀਆਂ ਜਿਹੜੀਆਂ ਵੋਟਾਂ ਆਪਣਾ ਪਰਿਵਾਰ ਤੋਂ ਇਹਨਾਂ ਨੇ ਕਾਂਗਰਸ ਦੇ ਬੂਥ ਲਵਾਏ, ਕਾਂਗਰਸ ਨੂੰ ਵੋਟਾਂ ਪਵਾਈਆਂ ਆ, ਉਹਦੇ ਸਬੂਤ ਨੇ ਸਾਰੇ ਸਾਡੇ ਕੋਲ।
ਹੂੰ ਕਿਉਂਕਿ ਤੁਸੀਂ ਮੌਜੂਦਾ ਹੁਣ ਇਸ ਵੇਲੇ ਆਮ ਆਦਮੀ ਪਾਰਟੀ ਦੇ ਵਿੱਚ ਹੋ, ਉਹ ਵੀ ਆਮ ਆਦਮੀ ਪਾਰਟੀ ਦੇ, ਤੇ ਇੱਥੇ ਦੇ ਐਮਐਲਏ ਵੀ ਆਮ ਆਦਮੀ ਪਾਰਟੀ ਦੇ, ਸਰਕਾਰ ਵੀ ਐਮਐਲਏ ਪਾਰਟੀ ਦੀ ਹੈ, ਐਮਐਲਏ ਦੀ, ਸੌਰੀ, ਆਮ ਆਦਮੀ ਪਾਰਟੀ ਦੇ ਇੱਥੇ ਐਮਐਲਏ ਨੇ ਤੇ ਆਮ ਆਦਮੀ ਪਾਰਟੀ ਦੇ ਹੀ ਇੱਥੇ ਸਾਂਸਦ ਨੇ, ਸਰਕਾਰ ਵੀ ਜਿਹੜੀ ਆ ਉਹ ਆਮ ਆਦਮੀ ਦੀ ਹੈ।
ਜੀ ਜੀ
ਕੀ ਤੁਹਾਡੀ ਆਪਸ ਵਿੱਚ ਹੀ ਕਿਸੇ ਤਰ੍ਹਾਂ ਨਾਲ ਸਲਾਹ ਕਰਾਉਣ ਲਈ ਨਹੀਂ ਜਿਹੜੇ ਵੱਡੇ ਲੀਡਰ ਉਹਨਾਂ ਨੇ?
ਸਲਾਹ ਜੀ ਇਹਦੇ ਵਿੱਚ ਮੈਂ ਤਾਂ ਫਿਰ ਦੱਸ ਰਿਹਾ ਚੁੱਕਿਆ ਵੀ ਇਹ ਆਮ ਆਦਮੀ ਦੇ ਨਹੀਂ ਹੈ, ਇਹ ਇਹਨਾਂ ਦਾ ਕੋਈ ਭਰੋਸਾ ਨਹੀਂ ਅੱਜ ਕੱਲ੍ਹ ਨੂੰ ਕਿਹੜੀ ਪਾਰਟੀ ਚਲੇ ਜਾਂਦੇ ਆ, ਕਿਉਂਕਿ ਇਹਨਾਂ ਨੇ ਇਲੈਕਸ਼ਨ ਦੌਰਾਨ, ਐਮਐਲਏ ਦੀ ਇਲੈਕਸ਼ਨ ਦੌਰਾਨ ਇਹਨਾਂ ਨੇ ਸਾਰੀਆਂ ਵੋਟਾਂ ਆਪਣੇ ਪਰਿਵਾਰਕ ਮੈਂਬਰਾਂ ਤੋਂ ਉਹਨਾਂ ਨੇ ਬੂਥ ਲਵਾਏ ਕਾਂਗਰਸ ਦੇ ਆਲੇ ਦੁਆਲੇ ਪਿੰਡਾਂ 'ਚ, ਜਿੱਥੇ ਜਿੱਥੇ ਇਹਨਾਂ ਦੀ ਚੱਲਦੀ ਸੀ ਉੱਥੋਂ ਉੱਥੋਂ ਇਹਨਾਂ ਨੇ ਕਾਂਗਰਸ ਨੂੰ ਵੋਟਾਂ ਪਵਾਈਆਂ ਆ। ਇਹ ਹੁਣ ਕੋਈ ਆਮ ਆਦਮੀ ਪਾਰਟੀ ਦਾ ਕੋਈ ਵਰਕਰ ਨਹੀਂ ਰਹਿ ਗਿਆ ਹੈ, ਜਿਹਦੇ ਬਾਰੇ 'ਚ ਉੱਪਰ ਹਾਈ ਕਮਾਂਡ ਤੱਕ ਨੂੰ ਵੀ ਪਤਾ ਹੈ।
ਲਾਖਾ ਸਾਹਿਬ, ਪਹਿਲਾਂ ਤਾਂ ਤੁਹਾਡਾ ਨਾਲੇ ਤੁਹਾਡੇ ਨਿਊਜ਼ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਸੱਚ ਅੱਗੇ ਲਿਆਉਣ ਲਈ ਸਾਡੇ ਕੋਲ ਖੁਦ ਪਹੁੰਚੇ ਆ। ਇਹਦੀ ਅਸਲੀਅਤ ਇਸ ਤਰ੍ਹਾਂ ਹੈ ਜੀ, ਤਾਂ ਪੁਰਾਣੇ ਸਮੇਂ ਤੋਂ ਕਹਿੰਦੇ ਸ਼ਬਦ ਤੋੜ ਤੋੜ ਮਰੋੜ ਕੇ ਪੇਸ਼ ਕਰਨੇ। ਨਿਊਜ਼ ਚੈਨਲ ਜਿਹੜੇ ਉਹਨੇ ਰਾਤ ਦੀ ਨਿਊਜ਼ ਚਲਾਈ ਕਿ ਹਰਮਿੰਦਰ ਸਿੰਘ ਸੰਧੂ ਹਲਕਾ ਇੰਚਾਰਜ ਚੱਬੇਵਾਲ ਨੂੰ ਇੱਕ ਸਾਲ ਦੀ ਕੈਦ ਹੋ ਗਈ।
ਕੈਦ ਅਸੀਂ ਸ਼ਬਦ ਉਹ ਵਰਤ ਉਦੋਂ ਵਰਤਦੇ ਹਾਂ ਜਦ ਕਿਸੇ ਨੂੰ ਜੇਲ੍ਹ ਭੇਜਿਆ ਜਾਵੇ ਜਾਂ ਜੇਲ੍ਹ ਜਾਣ ਦੀ ਆਰਡਰ ਹੋਵੇ, ਉਹਨੂੰ ਸਜ਼ਾ ਹੋਵੇ ਵੀ ਇੱਕ ਸਾਲ ਲਈ ਤੈਨੂੰ ਜੇਲ੍ਹ ਕੱਟਣੀ ਪੈਣੀ ਹੈ। ਜਿਹੜਾ ਇਸ ਕੇਸ 'ਚ ਜੋ ਸੱਚਾਈ ਹੈ, ਉਹਦੇ ਵਿੱਚ ਕੋਈ ਕੈਦ ਨਹੀਂ ਹੋਈ ਇੱਕ ਸੈਕਿੰਡ ਦੀ ਵੀ। ਸੰਧੂ ਸਾਹਿਬ ਨੂੰ ਕਈ ਦੋਸ਼ਾਂ ਦੇ ਵਿੱਚ ਨਿਰਦੋਸ਼ ਪਾਇਆ ਗਿਆ ਜਿਹੜੇ ਲੱਗੇ ਸੀਗੇ। ਤਿੰਨ ਸੌ ਤੇਈ ਸੈਕਸ਼ਨ ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਆਈਪੀਸੀ ਅੰਡਰ ਇਹਨਾਂ ਨੂੰ ਟੋਟਲ ਪੰਦਰਾਂ ਸੌ ਰੁਪਇਆ, ਜਿਹੜਾ ਕਿ ਫਾਈਨ ਨਹੀਂ ਲੱਗਾ, ਉਹ ਲਿਟੀਗੇਸ਼ਨ ਐਕਸਪੈਂਸਸ ਵਜੋਂ ਇਹਨਾਂ ਤੇ ਲਾਏ ਗਏ।
ਹੂੰ।
ਤਾਂ ਇੱਕ ਸੌ ਅਠਤਾਲੀ ਚ ਇੱਕ ਸਾਲ ਦਾ ਪ੍ਰੋਬੇਸ਼ਨ ਇਹਨਾਂ ਨੂੰ ਕੀਤੀ ਗਈ ਆ, ਤਾਂ ਤਿੰਨ ਸੌ ਤੇਈ, ਇੱਕ ਸੌ ਉਣੰਜਾ ਦੇ ਵਿੱਚ, ਉਹਦੇ ਵਿੱਚ ਵੀ ਇੱਕ ਸਾਲ ਦੀ ਪ੍ਰੋਬੇਸ਼ਨ ਤੇ ਇਹਨਾਂ ਨੂੰ ਰਿਲੀਜ਼ ਕਰ ਦਿੱਤਾ ਗਿਆ ਹੈ। ਕੋਈ ਕੈਦ ਨਹੀਂ ਹੋਈ।
ਹੂੰ।
ਸਜ਼ਾ ਅਸੀਂ ਇਹਨੂੰ ਕਹਿ ਸਕਦੇ ਹਾਂ, ਕਿਉਂਕਿ ਸਜ਼ਾ ਜੇ ਕਿਸੇ ਨੂੰ ਕਹਿ ਦਈਏ ਵੀ ਤੈਨੂੰ ਰੁਪਈਆ ਜੁਰਮਾਨਾ ਲਾਤਾ, ਉਹ ਸਜ਼ਾ ਆ।
ਹੂੰ। ਠੀਕ ਹੈ ਜੀ।
ਇਸ ਲਈ ਕੈਦ ਕੋਈ ਨਹੀਂ ਹੋਈ। ਦੂਜੀ ਗੱਲ, ਜਿਹੜਾ ਇਹ ਨਿਊਜ਼ ਚੈਨਲ ਰਾਤ ਦਾ ਚਲਾ ਰਿਹਾ ਆ ਵੀ ਹਰਮਿੰਦਰ ਸਿੰਘ ਸੰਧੂ ਨੂੰ ਸਰਕਾਰੀ ਕੰਮ ਦੇ ਵਿੱਚ ਵਿਘਨ ਪਾਉਣ ਦੇ ਵਿੱਚ ਅਦਾਲਤ ਨੇ ਇੱਕ ਸਾਲ ਦੀ ਸਜ਼ਾ ਸੁਣਾਈ, ਉਹ ਸੈਕਸ਼ਨ ਤਿੰਨ ਸੌ ਤਰਵੰਜਾ ਆਈਪੀਸੀ ਅੰਡਰ ਸਾਡੇ ਤੇ ਚਾਰਜ ਜ਼ਰੂਰ ਲੱਗਾ ਸੀ, ਐਫ ਆਈ ਆਰ ਵੀ ਉਸ ਸੈਕਸ਼ਨ ਅੰਡਰ ਹੋਈ ਸੀ ਰਜਿਸਟਰ ਸਾਡੇ ਤੇ, ਪਰ ਮਾਣਯੋਗ ਅਦਾਲਤ ਨੇ ਸਾਨੂੰ ਉਸ ਸੈਕਸ਼ਨ ਦੇ ਅੰਡਰ ਬਰੀ ਕਰ ਦਿੱਤਾ ਹੈ, ਸਾਨੂੰ ਉਹਦੇ ਅੰਡਰ ਨਿਰਦੋਸ਼ ਪਾਇਆ ਗਿਆ ਹੈ।
ਹੂੰ।
The prosecution has failed to prove ਭਈ ਹਰਮਿੰਦਰ ਸਿੰਘ ਸੰਧੂ ਨੇ ਕਿਸੇ ਸਰਕਾਰੀ ਕੰਮ 'ਚ ਵਿਘਨ ਪਾਇਆ, ਉਸ ਸੈਕਸ਼ਨ ਦੇ ਵਿੱਚ ਇਹਨਾਂ ਨੂੰ ਬਰੀ ਕੀਤਾ। ਇਹ ਮਾਮਲਾ ਤੇਈ ਜਨਵਰੀ ਦੋ ਹਜ਼ਾਰ ਤੇਈ ਦਾ ਹੈ ਜੀ, ਅਠਾਰਾਂ ਦਾ।
ਹਾਂਜੀ।
ਇਹ ਉਸ ਵੇਲੇ ਦੇ ਮੌਜੂਦਾ ਸਰਪੰਚ ਸ਼ਿਵਰੰਜਨ ਸਿੰਘ ਚੱਬੇਵਾਲ ਦੇ, ਜੋ ਕਿ ਉਸ ਵੇਲੇ ਸਰਪੰਚ ਸੀ, ਉਹਨਾਂ ਵੱਲੋਂ ਇਹ ਮਾਮਲਾ ਦਰਜ ਕਰਵਾਇਆ ਸੀ ਕਿ ਅਸੀਂ ਸਰਕਾਰੀ ਜੇਈ ਸਾਹਿਬ ਨਾਲ, ਹੋਰ ਸਰਕਾਰੀ ਨੁਮਾਇੰਦਿਆਂ ਨਾਲ ਚੱਬੇਵਾਲ ਦੀਆਂ ਗਲੀਆਂ 'ਚ ਸੀਵਰੇਜ ਦੀ ਪਾਈਪਲਾਈਨ ਪਾ ਰਹੇ ਸੀ, ਤਾਂ ਹਰਮਿੰਦਰ ਸਿੰਘ ਸੰਧੂ, ਉਹਨਾਂ ਦੇ ਪਿਤਾ ਜੀ, ਚਾਚਾ ਜੀ ਅਤੇ ਉਹਨਾਂ ਦੇ ਚਾਚਾ ਜੀ ਦੇ ਬੇਟਿਆਂ ਨੇ ਉਹਨਾਂ ਨੂੰ ਗਾਲੀ ਗਲੋਚ ਕੀਤਾ, ਉਹਨਾਂ ਨਾਲ ਕੁੱਟਮਾਰ ਕੀਤੀ ਤੇ ਉਹਨਾਂ ਨੂੰ ਸਰਕਾਰੀ ਕੰਮ ਕਰਨ ਤੋਂ ਰੋਕਿਆ।
ਹੂੰ।
ਸੋ ਵੱਖ-ਵੱਖ ਧਾਰਾ ਦੇ ਅੰਡਰ ਇਹ ਪਰਚਾ ਥਾਣੇ ਚੱਬੇਵਾਲ ਵਿਖੇ ਰਜਿਸਟਰ ਹੋਇਆ ਸੀਗਾ, ਜਿਹਦੇ ਚੋਂ ਸੱਤ ਅੱਠ ਧਾਰਾਵਾਂ ਲੱਗੀਆਂ ਸੀ, ਤਿੰਨ ਸੌ ਤਰਵੰਜਾ, ਤਿੰਨ ਸੌ ਇਕਤਾਲੀ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ, ਪੰਜ ਸੌ ਛੇ, ਤਿੰਨ ਸੌ ਤੇਈ ਆਈਪੀਸੀ।
ਹੂੰ। ਹੂੰ।
ਤਾਂ ਸਾਨੂੰ ਤਿੰਨ ਸੌ ਤਰਵੰਜਾ ਦੇ ਵਿੱਚ ਵੀ ਬਰੀ ਕਰਤਾ ਗਿਆ ਹੈ, ਨਿਰਦੋਸ਼ ਪਾਇਆ ਗਿਆ ਹੈ। ਸੋ ਜਿਹੜੀ ਮੇਨ ਇਹਨਾਂ ਨੇ ਸਾਡੇ ਤੇ ਆਫੈਂਸ ਲਗਾਇਆ ਸੀ ਕਿ ਅਸੀਂ ਸਰਕਾਰੀ ਕੰਮ 'ਚ ਵਿਘਨ ਪਾਇਆ ਹੈ, ਉਹ ਤੋਂ ਪੂਰਨ ਰੂਪ ਦੇ ਵਿੱਚ ਸਾਨੂੰ ਮਾਣਯੋਗ ਅਦਾਲਤ ਨੇ ਬਰੀ ਕਰਤਾ ਹੈ।
ਹੂੰ।
ਸਾਨੂੰ ਸਿਰਫ ਤਿੰਨ ਸੌ ਤੇਈ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਦੇ ਵਿੱਚ ਪ੍ਰੋਬੇਸ਼ਨ ਤੇ ਰਿਲੀਜ਼ ਕਰਤਾ ਗਿਆ।